ਉਹ ਪਿਆਲਾ ਚਾਹ, ਆਹ ਦੇਖ ਲੈ ਚੱਪਲਾਂ ਆਉਂਦੀਆਂ ਵਗਦੀਆਂ।
ਹਾਏ ਮੈਂ ਮਰ ਜਾ, ਆਂਟੀ ਤਾਂ ਸਹੀ ਕਹਿੰਦੀ ਆ, ਰੰਗ ਤਾਂ ਮੇਰਾ ਸੱਚੀ ਕਾਲਾ ਹੋ ਗਿਆ।
ਤੈਂ ਹੁਣ ਮੈਨੂੰ ਚਾਹ ਤਾਂ ਦੇਤੀ, ਇਹ ਤੋਂ ਬਾਅਦ ਮੇਰੇ ਕੇਸ ਵਾਦੀ।
ਹੂੰ। ਨਾ ਕੋਈ ਨਾ ਪਾ ਦੂੰਗੀ ਬੇਬੇ, ਐਡੀ ਕੀ ਗੱਲ ਹੈਗੀ।
ਧੰਨਵਾਦ ਤੇਰੇ, ਤੂੰ ਮੇਰੀ ਸੇਵਾ ਕਰਦੀ ਐ। ਲੋਕਾਂ ਦੀਆਂ ਬੁੜੀਆਂ ਰੁਲਦੀਆਂ ਫਿਰਦੀਆਂ ਨੇ। ਸ਼ਾਬਾਸ਼ ਏ ਤੇਰੇ, ਤੈਨੂੰ ਭਾਗ ਲਾਵੇ ਸੱਚਾ ਪਾਤਸ਼ਾਹ, ਤੇਰੇ ਬੱਚਿਆਂ ਨੂੰ, ਤੈਨੂੰ ਤੰਦਰੁਸਤੀ ਦੇਵੇ ਵਾਹਿਗੁਰੂ, ਬਾਲਾ ਹੀ ਬਾਲਾ ਪਦ ਦਵਾਵੇ ਪ੍ਰਮਾਤਮਾ।
ਨਹੀਂ ਬੇਬੇ, ਲੈ ਹੁਣ ਫਰਜ਼ ਹੀ ਹੁੰਦਾ ਨੂੰਹਾਂ ਦਾ ਕੰਮ ਕਰਨ ਦਾ, ਫਿਰ ਕੀ ਗੱਲ ਹੈਗੀ? ਮੈਂ ਤਾਂ ਸੇਵਾ ਕਰਦੀ ਆ ਤੇਰੀ, ਇਹ ਪਤਾ ਕਿੱਥੇ ਕੰਮ ਆਊਗੀ ਜਾ ਕੇ ਮੇਰੇ।
ਫਰਜ਼ ਤਾਂ ਹੈਗਾ, ਫਰਜ਼ ਤਾਂ ਹੈਗਾ, ਹੁਣ ਫਰਜ਼ ਨਿਭਾਉਂਦੀਆਂ ਨਹੀਂ ਅੱਜ ਕੱਲ੍ਹ ਦੀਆਂ, ਮੈਂ ਤੈਨੂੰ ਦੱਸਾਂ।
ਹਾਂ। ਨਹੀਂ ਬੇਬੇ, ਮੈਂ ਤਾਂ ਸਾਰਾ ਕੁਝ ਕਰੂੰਗੀ ਤੇਰਾ, ਦੇਖ ਕਰਦੀ ਆਈ ਆ, ਮੈਂ ਤਾਂ ਜਮਾ ਨੱਕ ਨਹੀਂ ਵੱਟਦੀ।
ਫੇਰ ਤੂੰ ਤਰ ਤਰ ਵੀ ਭੁੱਲੇਂਗੀ, ਬਥੇਰਾ ਧਨ ਆਊ ਤੇਰੇ ਕੋਲੇ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਭੈਣ ਠੀਕ ਆ?
ਹਾਂ ਠੀਕ ਠਾਕ ਭੈਣੇ, ਬਹਿ ਜਾ, ਉਹ ਕੁਰਸੀ ਲੈ ਲੈ, ਬਹਿ ਜਾ।
ਬਸ ਬੈਠੀ।
ਹੋਰ ਠੀਕ ਨੇ ਸਾਰੇ ਰਣਜੀਤ?
ਹਾਂ ਠੀਕ ਨੇ ਬੇਬੇ ਸਾਰੇ, ਆਪਣੀ ਦੇ ਗੱਲ।
ਵਧੀਆ, ਠੀਕ ਠਾਕ।
ਚਾਹ ਲਿਆਵਾਂ?
ਨਾ ਹੁਣੀ ਪੀ ਕੇ ਆਈ ਆਂ ਭੈਣੇ, ਇੱਕ ਤਾਂ ਗਰਮੀ ਹੋ ਰਹੀ ਆ।
ਆ ਬਣੀ ਪਈ ਹੈ ਚਾਹ ਤਾਂ, ਹੁਣ ਲਿਆ ਦਿੰਦੀ ਆ।
ਨਾ ਹੁਣੀ ਪੀ ਕੇ ਆਈ ਆਂ। ਲੈ ਸੱਸ ਨੂੰ ਹਾਂ ਦੇਖ ਲੈ ਕਿਵੇਂ ਬੈਠੀ ਨੇ ਇੱਕ ਮੰਜੇ ਤੇ।
ਹੋਰ ਸੁਣਾ ਭੈਣੇ, ਮੁੰਡੇ ਕਿਵੇਂ ਨੇ?
ਮੁੰਡੇ ਤਾਂ ਮੇਰੇ ਵਧੀਆ ਨੇ ਭੈਣੇ, ਵਧੀਆ ਲਾਇਕ ਨੇਗੇ। ਅੰਮ੍ਰਿਤ ਦਾ ਪੜ ਹਟਿਆ, ਮਨੂ ਮੇਰਾ ਪੜ੍ਹੀ ਜਾਂਦਾ।
ਅੱਛਾ, ਚਲ ਚੰਗੀ ਗੱਲ ਹੈ ਭੈਣੇ।
ਹੋਰ ਆ।
ਬਲਜੀਤ, ਉਹ ਤੇਰੀ ਭੈਣ ਢਿੱਲੀ ਜਿਹੀ ਸੀਗੀ, ਕਿਵੇਂ ਹੈਗੀ ਹੁਣ?
ਹਾਂ ਬੇਬੇ, ਹੁਣ ਤਾਂ ਮੇਰੀ ਭੈਣ ਠੀਕ ਹੈਗੀ, ਬਾਹਲੀ ਬਿਮਾਰ ਜਿਹੀ ਹੋ ਗਈ ਸੀਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੰਮੀ, ਬੇਬੇ ਰੋਟੀ ਬਣ ਗਈ, ਲਿਆ ਦਾਂ ਤੁਹਾਨੂੰ?
ਰੋਟੀ ਨਹੀਂ, ਅੱਜ ਬਦਾਮ ਖਾਣੋਂ ਭੁੱਲ ਗਈਆਂ ਸੀ।
ਹਾਂ, ਮੈਂ ਫੜਾਉਣੇ ਭੁੱਲ ਗਈ ਤੁਹਾਨੂੰ।
ਹਾਂ, ਉਹ ਪਹਿਲਾਂ, ਹਾਂ ਪਹਿਲਾਂ ਬਦਾਮ ਲਿਆ ਕੇ ਦੇ, ਪਹਿਲਾਂ ਚਾਹ ਪੀ ਕੇ ਹਟਿਆ ਸੀ ਤਾਂ ਰੁੱਖੀ ਚਾਹ ਪੀਤੀ ਯਾਰ ਕੇ ਬਦਾਮਾਂ ਤੋਂ ਬਿਨਾਂ।
ਲਿਆ ਕੇ ਦੇਵਾਂ ਫਿਰ ਹੁਣ? ਭੁੱਲ ਗਈ ਮੈਂ, ਤੁਸੀਂ ਆਵਾਜ਼ ਮਾਰ ਕੇ ਮੰਗ ਲੈਂਦੇ।
ਚੱਲ ਫਿਰ ਉਹ ਦੇ ਦੇ, ਫਿਰ ਰੋਟੀ ਫੇਰ ਖਾ ਲਾ।
ਮੈਂ ਲਿਆਉਣੀ ਆ।
ਆਹੋ।
ਹੋਰ ਤਾਂ ਗੱਲਾਂ ਦੀਆਂ ਗੱਲਾਂ ਛਿੰਦਰੀ, ਤੇਰੀ ਨੂੰਹ ਤਾਂ ਬਾਹਲੀ ਚੰਗੀ ਆ।
ਹੋਰ ਭੈਣੇ, ਮੇਰੀ ਨੂੰਹ ਤਾਂ ਬਾਹਲੀ ਚੰਗੀ ਹੈਗੀ। ਗੱਲ ਕਰ, ਮੈਂ ਆਪ ਵੀ ਚੰਗੀ ਆ। ਜੇ ਹੁਣ ਮੈਂ ਸਾਰਾ ਦਿਨ ਕੁੜ ਕੁੜ ਕਰੀ ਜਾਊਂਗੀ, ਉਹ ਆਪੇ ਮੇਰੇ ਮੂਹਰੇ ਬੋਲਣ ਲੱਗ ਜੂਗੀ।
ਲੈ ਵੱਡੀ ਸਿਆਣੀ ਮੈਨੂੰ ਮੱਤਾਂ ਦਿੰਦੀ ਆ, ਦੇਖਦੀ ਜਾਈ ਮੈਨੂੰ ਕੀ ਬਲਜੀਤ ਆਖਣਾ ਕਿਸੇ ਨੇ। ਜੇ ਸੋਨੂੰ ਤਿੰਨਾਂ ਨੂੰ ਸੱਸ ਨੂੰ ਨਾ ਛਿੱਤਰੋ ਛਿੱਤਰੀ ਕਰਾਤਾ।
ਤੂੰ ਭੈਣੇ ਕਿਹੜੀਆਂ ਸੋਚਾਂ 'ਚ ਪੈ ਗਈ?
ਨਾ ਭੈਣੇ, ਕੋਈ ਸੋਚ ਨੀ ਗੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਤੂੰ ਵੀ ਵਿਆਹ ਲੈ ਹੁਣ ਅੰਮ੍ਰਿਤ ਨੂੰ।
ਅੱਛਾ ਭੈਣੇ, ਮੈਂ ਵਿਆਹ ਤਾਂ ਅੱਜ ਹੀ ਲਵਾਂ ਪਾਉਂਦੀ, ਪਰ aman ਨੂੰ ਕਹੇ ਵਿਚੋਲਣ ਬਣ ਜੇ।
ਹੂੰ। aman ਤਾਂ ਭੈਣੇ ਕੱਲੀ ਭੈਣੀ ਐ, ਤੇ ਉਹਦੇ ਤਾਂ ਚਾਚੇ ਤਾਏ ਦੀ ਵੀ ਨਹੀਂ ਕੋਈ ਕੁੜੀ ਹੈਗੀ।
ਕੋਈ ਭੂਆ ਫੁੱਫੀ ਦੀ ਕੁੜੀ ਹੁੰਦੀ ਆ ਭੈਣੇ, ਸਕੀਰੀ ਚ ਦੇਖ ਲੂਗੀ ਕੋਈ।
ਇਹਦੀ ਭੂਆ ਦੇ ਤਾਂ ਭੈਣੇ ਦੋ ਮੁੰਡੇ ਹੀ ਨੇ ਤੇਰੇ ਵਾਂਗੂ, ਮਾਸੀ ਦੀ ਕੁੜੀ ਵਿਆਹੀ ਹੋਈ ਐ।
ਮੈਂ ਤਾਂ ਭੈਣੇ ਚੌੜ ਜੀ ਕਰਦੀ ਸੀ, ਮੇਰੇ ਮੁੰਡੇ ਕਿਹੜਾ ਵਿਆਹ ਹੁਣ ਕਿੰਨੀ ਵਾਰ ਆਈ ਜਾਣਗੇ। ਹੋਰ ਭੈਣੇ, ਸੁੱਖ ਨਾਲ 7-7 ਕਿੱਲੇ ਆਉਂਦੇ ਆ ਝੋਟੇ ਦੇ ਸਿਰ ਵਰਗੇ। ਮੇਰੇ ਮੁੰਡਿਆਂ ਨੂੰ ਤਾਂ ਭੱਜ ਭੱਜ ਕੇ ਰਿਸ਼ਤਾ ਹੋਊਗਾ।
ਤੂੰ ਕਿਉਂ ਫਿਕਰ ਕਰਦੀ ਐ? ਕਿਉਂ ਕਿਸੇ ਨੂੰ ਵਿਚੋਲੇ ਪਾਉਣੀ ਐ? ਮੁੰਡੇ ਤਾਂ ਆਪਦੇ ਆਪ ਆਪੇ ਕਰਾ ਲੈਣਗੇ, ਤੈਨੂੰ ਤਾਂ ਹੀ ਪਤਾ ਲੱਗੂਗਾ ਵੀ ਨੂੰਹ ਘਰੇ ਆ ਗਈ। ਹੁਣ ਮੁੰਡੇ ਵੇ ਹੁਣ ਦੀ ਕੋਈ ਫਿਕਰ ਨਹੀਂ ਕਿਸੇ ਨੂੰ, ਹੁਣ ਤਾਂ ਸੋਚੇ ਵੀ ਨਾ ਮਾਂ ਪਿਓ ਤਾਂ, ਹੁਣ ਤਾਂ ਐਂ ਪਤਾ ਲੱਗਦਾ ਵੀ ਬਸ ਬਹੂ ਆ ਗਈ ਘਰੇ।
ਚੱਲ ਠੀਕ ਆ, ਚੰਗਾ ਬੇਬੇ, ਮੈਂ ਜਾਂਦੀ ਆ।
ਹਾਂ ਆਹੋ ਚੰਗਾ,
ਚੰਗਾ ਭੈਣੇ।
ਚੰਗਾ ਫਿਰ।
ਸੋਚ ਨਾ ਕਰਿਆ ਕਰ।
ਨਾ ਕੋਈ ਨਾ।
ਆਹੋ ਇਹ ਤਾਂ ਸ਼ਿੰਦਰੇ ਪਾਡੀਆਂ ਵਾਲੀਆਂ ਨੇ, ਇਹਦੀ ਸੱਸ ਵੀ ਪਾਡੀ ਤੀ, ਇਹ ਵੀ ਪਾਡੀ ਐ। ਇਹਨਾਂ ਦੀ ਗੱਲ ਤੇ ਯਕੀਨ ਨਾ ਕਰੇ ਕੋਈ।
ਮੈਨੂੰ ਪਤਾ ਹੈ ਬੇਬੇ ਮੋਮੋ ਠਗਣੀ ਦਾ ਇਹਦਾ।
ਹਾਂ ਆਹੋ, ਮੈਂ ਕਰਾ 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 ਦੁਪਹਿਰਾ ਹੀ ਜਾਂਦਾ,
ਮੈਂ ਚੱਲ ਉਹਦੇ ਨਾਲ ਕੰਮ ਧੰਦਾ ਕਰਾ ਦਾ ਮਾੜਾ ਮੋਟਾ ਅਮਨ ਨਾਲ ਹੈ। ਅਮਨ, ਮੈਂ ਦੋ ਕੁ ਭਾਂਡੇ ਮਾਂਜ ਦੇਣੀ ਆ, ਤੂੰ ਬੇਬੇ ਨੂੰ ਬਦਾਮ ਫੜਾਇਆ, ਆ ਕੇ ਰੋਟੀ ਪਕਾ ਲਈ, ਚੰਗਾ?
ਆ ਮੈਂ ਪਾ ਰੱਖੀ ਸੀ, ਮੈਂ ਭਾਂਡੇ ਸੈੱਟ ਕਰਨ ਲੱਗੀ, ਫੜਾ ਕੇ ਆਉਣੀ ਆ। ਆ ਲਓ ਬੇਬੇ ਬਦਾਮ। ਮੈਂ ਭੁੱਲ ਜਾਂਦੀ ਹੁੰਨੀ ਆ ਕਈ ਵਾਰ, ਮੈਨੂੰ ਯਾਦ ਕਰਾ ਦਿਆ ਕਰੋ।
ਯਾਦ ਨਹੀਂ ਆਏ, ਭੁੱਲ ਗਈ ਮੈਂ ਵੀ, ਮੈਂ ਵੀ ਭੁੱਲ ਗਈ।
ਹਾਂ।
ਮੈਂ ਤਾਂ ਘਰੇ ਟਿਕ ਜਾ ਕਰ, ਅੱਧਾ ਘੰਟਾ ਹੋ ਗਿਆ ਮੈਨੂੰ ਚਾਹ ਉਡੀਕਦੇ ਨੂੰ, ਤੂੰ ਲੋਕਾਂ ਦੀ ਫਿਰਦੀ ਰਿਹਾ ਕਰ।
ਕਿਉਂ ਔਖਾ ਜਿਹਾ ਹੋਈ ਜਾਂਦਾਗਾ? ਆਂਢ ਗੁਆਂਢ ਚ ਤਾਂ ਜਾਣਾ ਹੀ ਹੁੰਦਾਗਾ, ਦੁੱਖ ਸੁੱਖ ਵੀ ਸੁਣਨਾ ਹੁੰਦਾਗਾ।
ਮਾਤਾ, ਤੇਰਾ ਦੁੱਖ ਸੁੱਖ ਪਤਾ ਹੀ ਆ ਸਾਨੂੰ ਕਿਹੜਾ, ਕਰਨੀਆਂ ਤਾਂ ਤੁਸੀਂ ਚੁਗਲੀਆਂ ਹੁੰਦੀਆਂ।
ਬੇ ਲੋਕਾਂ ਨੇ ਤਾਂ ਕਹਿਣੀ ਕਹਿਣਾ ਵੀ ਚੁਗਲੀਆਂ ਕਰਦੀਆਂ ਨੇਗੀਆਂ, ਤੂੰ ਤਾਂ ਮਾਂ ਨਾਲ ਹੀ ਮਸ਼ਕਰੀਆਂ ਕਰੀ ਜਾਂਦਾਗਾ।
ਮੈਨੂੰ ਸਹੀ ਗੱਲ ਕਹਿੰਦਾਗਾ, ਤੁਸੀਂ ਕੰਨ ਤਾਂ ਚੁਗਲੀਆਂ ਹੁੰਦੀਆਂ ਨੇ।
ਅੱਛਾ, ਤੇਰੀ ਵੀ ਇਹੀ ਰਾਏ ਆ। ਉੱਥੇ ਨਾ ਰਸੋਈ 'ਚ ਜਾ, ਨਾਲ ਤਾਂ ਗੈਸ ਹੈਗਾ, ਤਾਂ ਹਾਂ ਧਾਮਾ ਪਿਆਗਾ, ਸੁੱਕੀ ਚਾਹ ਖੰਡ ਫਰਿੱਜ 'ਚੋਂ ਦੁੱਧ ਚੱਕ ਕੇ ਪੀ ਲਿਓ। ਆਪਦੀ ਚਾਹ ਕਰਕੇ ਪੀਓ ਨਾ ਪੀਓ।
ਮੰਮੀ ਐਂ ਕਾਹਨੂੰ ਕਰਦੀ ਆ ਯਾਰ, ਬਣਾ ਦੇ ਚਾਹ ਤੂੰ, ਮੈਨੂੰ ਕਿੰਨਾ ਟਾਈਮ ਹੋ ਗਿਆ ਉਡੀਕਦੇ ਨੂੰ, ਮੈਂ ਚਾਹ ਦੀ ਘੁੱਟ ਪਿਆਏਂਗੀ ਤੂੰ ਆ ਕੇ।
ਚਾਹ ਕਰਦੀ ਆ ਮੇਰੀ ਜੁੱਤੀ। ਤੁਸੀਂ ਬੋਲਦੇ ਕਿਵੇਂ ਸੀਗੇ? ਮੈਂ ਤਾਂ ਹੱਥਾਂ ਦੀ ਹੁਣ ਰੋਟੀ ਵੀ ਨਹੀਂ ਬਣਾਉਂਦੀ, ਮੰਜਾ ਡਾ ਕੇ ਪੈਣੀ ਆ।
ਮੈਨੂੰ ਯਾਰ ਆਪਾਂ ਕੀ ਕਹਤਾ, ਮੰਮੀ ਕਰਦੀ ਤਾਂ ਚੁਗਲੀਆਂ ਹੀ ਆ।
ਉਹ ਚੱਲ ਯਾਰ, ਆਪਾਂ ਹੀ ਬਣਾ ਲੈਨੇ ਆ ਚਾਹ, ਮੰਮੀ ਨੂੰ ਤਾਂ ਸਾਰਾ ਦਿਨ ਚੁਗਲੀਆਂ ਤੋਂ ਵਿਹਲ ਨਹੀਂ ਮਿਲਦੀ।
ਮੈਂ ਤਾਂ ਵਿਆਹ ਹੀ ਨਹੀਂ ਕਰਾਉਂਦਾ ਹੈਗਾ, ਨਹੀਂ ਇਹ ਤਾਂ ਆਪ ਮੇਰੇ ਘਰ ਵਾਲੇ ਨੂੰ ਤੰਗ ਕਰਿਆ ਕਰੂਗੀ।
ਹੋਰ ਬਈ ਯਾਰ, ਮੰਮੀ ਦਾ ਸੁਭਾਅ ਤਾਂ ਬਾਹਲਾ ਗਰਮ ਆ। ਆਹ ਦੇਖ ਲੈ, ਆਪਾਂ ਨੂੰ ਹੁਣ ਚਾਹ ਵੀ ਨਹੀਂ ਬਣਾ ਕੇ ਦਿੱਤੀ, ਪਰ ਕੋਈ ਗੱਲ ਨਹੀਂ, ਆਪਾਂ ਵਿਆਹ ਤਾਂ ਤੇਰਾ ਕਰਾਂਗੇ।
ਹਾਂ ਯਾਰ ਮੰਨੂ, ਮੰਮੀ ਕਲੇਸ਼ ਕਰਿਆ ਕਰੂ ਯਾਰ, ਵਿੱਚ ਵਿਚਾਲੇ ਮੈਂ ਫਸ ਜਾ ਕਰੂੰਗਾ।
ਉਹ ਲੈ ਯਾਰ ਚੱਲ, ਉਹ ਤਾਂ ਫੇਰ ਦੀ ਫੇਰ ਦੇਖਾਂਗੇ, ਹੁਣ ਮੈਂ ਚਾਹ ਬਣਾਵਾਂ ਜਾ ਕੇ।
ਚੱਲ ਚਾਹ ਬਣਾ ਲਾ ਯਾਰ ਤੂੰ।
ਹੋਰ ਯਾਰ, ਉਹ ਤਾਂ ਉਦੋਂ ਦੀ ਉਦੋਂ ਦੇਖਾਂਗੇ ਫਿਰ।
ਹਾਂ ਹਾਂ। ਆਏ ਹਾਏ,
ਲੈ ਬਾਈ ਓਏ, ਚਾਹ ਪੀ ਲਾ।
ਲਿਆ ਯਾਰ, ਮੰਮੀ ਨੂੰ ਵੀ ਦੇਈ ਚਾਹ ਯਾਰ।
ਮੰਮੀ ਨੂੰ ਦੇਈ ਆਉਣਾ ਫਿਰ।
ਹਾਂ ਨਾਲੇ ਯਾਰ ਉਹ ਆ, ਚਾਹੇ ਮੰਮੀ ਚੁਗਲਖੋਰ ਆ, ਹੈਗੀ ਤਾਂ ਆਪਣੀ ਮਾਂ ਹੀ ਆ ਨਾ।
ਦੇਣੀ ਪਊ, ਆਪਾਂ ਨੂੰ ਹੀ ਪਿਆਉਣੀ ਪਊ ਫਿਰ।
ਹੋਰ
ਲੈ ਮੰਮੀ, ਮੰਮੀ ਚਾਹ ਪੀ ਲਾ।
ਮੈਂ ਤਾਂ ਪੀਂਦੀ ਨਹੀਂ।
ਉਹ ਪੀ ਲੈ ਮੇਰੀ ਲਾਡਲੀ ਮਾਂ, ਚਾਹ ਪੀ ਲੋ ਜੀ।
ਬੇਸ਼ਰਮ ਨਾ ਹੋਵੇ।
ਉਹ ਪਿਆਲਾ ਚਾਹ, ਆਹ ਦੇਖ ਲੈ ਚੱਪਲਾਂ ਹੁੰਦੀਆਂ ਵਗਦੀਆਂ।
ਕਿਉਂ ਚੱਪਲਾਂ ਖਾਇਆ?
ਆਹ ਦੇਖ ਲੈ, ਇਹ ਮੈਂ ਤਾਂ ਪੀਂਦੀ ਨਹੀਂ ਹੈਗੀ।
ਇੱਥੇ ਬਹਿ ਕੇ ਪੀ ਲੈ ਚਾਹ ਫਿਰ।
ਕਿਹੜੀਆਂ ਚਾਹਾਂ?
aman, ਓਏ aman.
ਹਾਂਜੀ।
ਅਸੀਂ ਨਾ ਬਾਜ਼ਾਰ ਜਾਂਦੇ ਆ, ਮੈਂ ਤੇ ਮੰਮੀ ਮਾਨਸਾ ਜਾ ਕੇ ਆਉਣੇ ਆ।
ਠੀਕ ਹੈ।
ਤੇ ਤੂੰ ਇੱਕ ਤਾਂ ਗੇਟ ਭੇੜ ਕੇ ਰੱਖੀ।
ਠੀਕ ਹੈ।
ਇੱਕ ਜਦੋਂ ਆ ਗਿਆ ਛੋਟਾ ਗੁਰੀ ਆ ਗਿਆ, ਉਹਨੂੰ ਕਹਿ ਦੀ ਖੇਤ ਬਾਗ ਜੇ ਗੇੜਾ ਮਾਰਿਆ ਵੇ ਖੇਤ ਜਾ ਕੇ।
ਠੀਕ ਹੈ ਕੰਮ।
ਮੰਮੀ ਆ ਜਾ, ਧਿਆਨ ਰੱਖੀ ਮਾੜਾ ਜਿਹਾ।
ਠੀਕ ਹੈ।
ਚੋਰੀਆਂ ਚੂਰੀਆਂ ਬੜੀਆਂ ਹੋਈ ਜਾਂਦੀਆਂ ਨੇ ਅੱਜ ਕੱਲ। ਨਾਲ ਕੁਛ ਲਿਆਉਣਾ ਲੂਣਾ ਤਾਂ ਨਹੀਂ ਮਾਨਸਾ ਤੋਂ?
ਨਾ।
ਦੱਸ ਦੇ ਜੇ ਲਿਆਉਣਾ ਕੁਛ, ਮੈਂ ਲਿਆ ਦੂੰਗੀ।
ਬਹਿ ਜਾ ਮੰਮੀ।
ਨਾ ਕੋਈ ਨਾ, ਬਸ ਕੁਛ ਨਹੀਂ ਹੈਗਾ, ਸਾਰਾ ਕੁਛ ਹੈ ਜੀ।
ਖੜ ਜਾ ਪੁੱਤ, ਐਡੀ ਕੀ ਕਾਹਲੀ ਹੈ ਤੈਨੂੰ?
ਉਹ ਆਂਟੀ ਮੈਂ ਦੇਖਿਆ ਨਹੀਂ, ਸੌਰੀ। ਆ ਜਾਓ, ਲੰਘਿਆ।
ਹੋਰ ਪੁੱਤ, ਇਹ ਕਿੱਧਰ ਗਏ ਨੇਗੇ?
ਮਾਨਸਾ ਗਏ ਨੇ ਜੀ।
ਅੱਛਾ।
ਹਾਂਜੀ।
ਚੱਲ ਵਧੀਆ ਹੈਗਾ। ਕੁਛ ਲੈਣ ਗਏ ਨੇਗੇ?
ਹਾਂਜੀ, ਕੰਮ ਸੀਗਾ ਥੋੜਾ ਜਿਹਾ, ਕੰਮ ਗਏ ਨੇ।
ਅੱਛਾ ਚੱਲ।
ਆ ਜਾਓ, ਲੰਘਿਓ, ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਆ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋ ਠੀਕ ਆ?
ਠੀਕ ਆ, ਠੀਕ ਆ।
ਆਂਟੀ ਲੈਣਾ ਸੀ ਕੁਛ ਤੁਸੀਂ?
ਨਾ ਪੁੱਤ, ਲੈਣਾ ਤਾਂ ਮੈਂ ਕੀ ਸੀਗਾ, ਮੈਂ ਤਾਂ ਤੇਰੇ ਰੰਗ ਕਿੰਨੀ ਦੇਖੀ ਜਾਂਦੀ ਸੀ। ਆਏ ਬਹਿ ਜਾ, ਗੱਲ ਕਰ ਲਾਂਗੇ ਕੋਈ।
ਹਾਂਜੀ, ਕੀ ਹੋ ਗਿਆ ਆਂਟੀ ਮੇਰੇ ਰੰਗ ਨੂੰ? ਲੱਗਿਆ ਕੁਛ ਮੇਰੇ ਮੂੰਹ ਤੇ?
ਹੋਰ ਪੁੱਤ, ਆਪਦਾ ਰੰਗ ਤਾਂ ਦੇਖ, ਪੁੱਠੇ ਤਵੇ ਵਰਗਾ ਹੋ ਗਿਆ। ਨਾ ਉਹ ਰੰਗ, ਨਾ ਉਹ ਮੜਕ, ਨਾ ਤੇਰਾ ਉਹ ਰੰਗ ਰੂਪ। ਮੇਰਾ ਤਾਂ ਦਿਲ ਘਟਦਾ ਗਾ ਤੈਨੂੰ ਦੇਖ ਦੇਖ ਕੇ।
ਕਿਉਂ ਆਂਟੀ, ਕੀ ਗੱਲ ਹੋ ਗਈ?
ਜੇ ਪੁੱਤ ਮੇਰੇ ਤੇ ਨਹੀਂ ਯਕੀਨ ਨਾ, ਸੀਸਾ ਦੇਖ ਲਾ, ਅੱਖਾਂ ਤੇਰੀਆਂ ਕਾਲੀਆਂ ਹੋ ਗਈਆਂ, ਗੋਰਾ ਚਿੱਟਾ ਰੰਗ ਤੇਰਾ ਕਾਲਾ ਹੋ ਗਿਆ। ਤੇਰੀ ਸੱਸ ਨੇ ਨਾ ਪੁੱਤ ਪੁੱਤ ਕਹਿ ਕੇ ਤੈਨੂੰ ਨੌਕਰਾਣੀ ਬਣਾ ਲਿਆ। ਛੱਡ ਪਰਾਂ ਪੁੱਤ ਗੱਲ, ਮੈਂ ਤਾਂ ਨਾ ਖੰਡ ਲੈਣ ਆਈ ਸੀ, ਜੇ ਖੰਡ ਹੈਗੀ ਆ ਮੈਨੂੰ ਕੌਲੀ ਚ ਪਾ ਦੇ।
ਹੈਗੀ ਆਂਟੀ ਖੰਡ ਤਾਂ, ਕੋਈ ਨਾ ਮੈਂ ਦੇ ਦਿੰਦੀ ਆ।
ਲਿਆ ਦੇ ਪੁੱਤ।
ਆ ਲਓ ਆਂਟੀ ਖੰਡ।
ਲਿਆ ਪੁੱਤ, ਚੱਲ ਠੀਕ ਹੈ ਪੁੱਤ।
ਠੀਕ।
ਹਾਏ ਮੈਂ ਮਰ ਜਾ, ਆਂਟੀ ਤਾਂ ਸਹੀ ਕਹਿੰਦੀ ਆ, ਰੰਗ ਤਾਂ ਮੇਰਾ ਸੱਚੀ ਕਾਲਾ ਹੋ ਗਿਆ। ਸਹੀ ਗੱਲ ਆ, ਅੱਖਾਂ ਵੀ ਕਿੰਨੀਆਂ ਕਾਲੀਆਂ ਹੋ ਗਈਆਂ, ਮੈਂ ਤਾਂ ਧਿਆਨ ਹੀ ਨਹੀਂ ਦਿੱਤਾ, ਰੰਗ ਵੀ ਕਿੰਨਾ ਕਾਲਾ ਹੋ ਗਿਆ। ਮੈਂ ਤਾਂ ਰੈਸਟ ਕਰਦੀ ਹਾਂ ਥੋੜ੍ਹਾ ਟਾਈਮ।
ਕੁੜੇ ਅਮਨ, ਅਮਨ, ਕੁੜੇ ਅਮਨ, ਆ ਪਾਣੀ ਲੈ ਕੇ ਦੇ ਵੀਰ ਮੈਨੂੰ। ਲੈ ਸੁਣਦੀ ਨੀ ਭਾਈ, ਖਾਣ ਕਾ ਚ ਰੁੱਝੀ ਪਈ ਐ। ਚੱਲ ਪੈ ਜਾ, ਜਦੋਂ ਸੁਣ ਗਿਆ ਬੋਲ ਉਦੋਂ ਆ ਜੂਗੀ।
ਭਾਬੀ, ਆਹ ਲਓ ਤੁਹਾਡਾ ਸੂਟ। ਮੈਂ ਉਧਰ ਗਿਆ ਸੀ ਨਾ ਅੱਜ ਮੁੰਡੇ ਨਾਲ, ਤੇ ਮੈਂ ਚੱਲ ਫੜ ਲਿਆਉਣਾ, ਸੂਟ ਵੀ ਫੜ ਲਿਆ ਮੈਂ, ਨਾਲੇ ਛੇਤੀ ਆ ਗਿਆ।
ਅੱਛਾ, ਠੀਕ ਆ।
ਤੇ ਤੁਸੀਂ ਐਂ ਕਰਦੇ, ਚਾਹ ਕਰ ਦਿੰਦੇ।
ਮੇਰਾ ਤਾਂ ਨਾ ਬਾਲਾ ਸਿਰ ਦੁਖੀ ਜਾਂਦਾ, ਤੂੰ ਐਂ ਕਰ ਨਾਲ ਤੇ ਚਾਹ ਕਰ ਲੈ, ਨਾਲੇ ਬੇਬੇ ਨੂੰ ਦੇ ਦੀ। ਚੰਗਾ।
ਚੱਲ ਫਿਰ ਮੈਂ ਕਰ ਲੈਣਾ। ਬੇਬੇ, ਆਹ ਲੈ ਚਾਹ ਪੀ ਲਓ।
ਹੂੰ। ਕਰ ਲਈ ਚਾਹ ਹੈ?
ਹਾਂ, ਆਹ ਲਓ।
ਮੈਨੂੰ ਲੱਗਦਾ ਗੁਰੀ ਵੀ ਆ ਗਿਆ ਘਰੇ, ਹਨਾ?
ਮੋਟਰਸਾਈਕਲ ਤਾਂ ਖੜਾ ਹੈ।
ਹਾਂ।
ਆ ਗਏ?
ਆ ਗਏ ਬੇਬੇ।
ਗਰਮੀ ਤਾਂ ਹੋਈ ਹੈ।
ਬਾਹਲੀ ਗਰਮੀ ਐ, ਮਸਾਂ ਆਏ ਆਂਗੇ, ਇੰਨੀ ਧੁੱਪ ਚੜ ਗਈ। aman ਕਿੱਥੇ ਆ ਬੇਬੇ?
ਪਤਾ ਨਹੀਂ, ਇੱਥੇ ਹੀ ਹੋਊਗੀ ਕਿਤੇ ਉਰਾਂ ਪਰਾਂ। ਮੈਂ ਤਾਂ ਬੋਲ ਮਾਰਿਆ ਸੀ ਦੋ ਤਿੰਨ ਵਾਰੀ ਜੇ, ਫਿਰ ਚਾਹ ਵੀ ਮੈਨੂੰ ਤਾਂ ਗੁਰੀ ਫੜਾ ਕੇ ਗਿਆ।
ਅੱਛਾ ਬੇਬੇ, ਗਈ ਕਿੱਧਰ ਹੈ ਫਿਰ ਉਹ? ਮੈਂ ਮਾਰਦਾ ਬੋਲ ਉਹਨੂੰ, ਖੜ ਜਾ। aman, aman!
ਹਾਂਜੀ।
ਆ ਬੈਠੀ ਤਾਂ ਹੈਗੀ ਬੇਬੇ ਘਰੇ।
ਪਰ ਇਹ ਮੈਨੂੰ ਤਾਂ ਪਤਾ ਨਹੀਂ ਸੀ।
ਕੀ ਹੋ ਗਿਆ, ਸਿਰ ਜਿਹਾ ਬੰਨਿਆ ਇਹ?
ਮੇਰੇ ਤਾਂ ਸਿਰ ਬਾਲਾ ਦੁਖੀ ਜਾਂਦਾ, ਐ ਲੱਗਦਾ ਜਿਵੇਂ ਬੁਖਾਰ ਚੜ ਗਿਆ ਹੁੰਦਾ।
ਕੀ ਹੋ ਗਿਆ ਪੁੱਤ?
ਸਿਰ ਬਾਲਾ ਦੁਖੀ ਜਾਂਦਾ ਮੰਮੀ।
ਤਾਂ ਹੀ ਨਹੀਂ ਤਾਂ ਮੇਰੀ ਗੱਲ ਸੁਣੀ ਹੈਗੀ। ਮੈਂ ਤੈਨੂੰ ਦੋ ਤਿੰਨ ਬੋਲ ਮਾਰੇ ਸੀ, ਚਾਹ ਵੀ ਮੈਨੂੰ ਗੁਰੀ ਫੜਾ ਕੇ ਗਿਆ ਫਿਰ।
ਮੈਨੂੰ ਨੀਂਦ ਆ ਗਈ ਸੀ ਬੇਬੇ, ਤਾਈਓ ਤੁਹਾਡੀ ਗੱਲ ਨਹੀਂ ਸੁਣੀ। ਚਾਹ ਮੈਂ ਹੀ ਕਿਹਾ ਸੀ ਗੁਰੀ ਨੂੰ ਬਣਾਉਣ ਨੂੰ, ਮੈਂ ਕਿਹਾ ਮੇਰਾ ਸਿਰ ਦੁਖੀ ਜਾਂਦਾ, ਤੂੰ ਬਣਾ ਲਾ।
ਚੱਲ ਪੁੱਤ, ਤੂੰ ਆਰਾਮ ਕਰ ਲੈ, ਮੈਂ ਕੰਮ ਕੁਮ ਆਪੇ ਕਰ ਲੂੰ ਸਾਰਾ।
ਠੀਕ ਹੈ।
ਉਹਦੇ ਨਾਲ ਗਰਮੀ ਬਾਹਲੀ ਹੈਗੀ, ਉਹਦੇ ਨਾਲ ਕੰਮ ਕਰਾ ਦਿਆ ਕਰ, ਹੱਥ ਵਟਾ ਲਿਆ ਕਰੋ। ਹੈਂ, ਜੇ ਜਵਾਕੜੀ ਜ਼ਿਆਦਾ ਬਿਮਾਰ ਹੋ ਗਈ, ਆਪਾਂ ਨੂੰ ਔਖਾ ਹੋ ਜੂ, ਬੋਤਲਾਂ ਤੇ ਜਾ ਕੇ ਖਹਿੜਾ ਛੁੱਟੂਗਾ।
ਨਾ ਕੋਈ ਨਾ ਬੇਬੇ, ਕਰਾ ਦਿਆ ਕਰੂ ਕੰਮ ਤਾਂ ਮੈਂ।
ਹੋਰ ਠੰਡੇ ਠੰਡੇ ਕਰ ਲਿਆ ਕਰੋ।
ਚੰਗਾ।
ਮੰਮੀ, ਕੋਈ ਖਾਣ ਨੂੰ ਨਹੀਂ ਪਿਆ?
ਹੂੰ। ਮੈਂ ਖਾਣ ਨੂੰ ਤਾਂ ਤੂੰ ਫੇਰ ਲਈ, ਪਹਿਲਾਂ aman ਨੂੰ ਲੈ ਰੋਟੀ ਫੜਾਇਆ।
ਫੜਾਇਆ ਹੁਣ ਰੋਟੀ ਤਾਂ। ਉਹ ਪਾਣੀ ਵੀ ਪਾਈ ਦੇ ਹੁਣ ਗਲਾਸ 'ਚ, ਦੁਬਾਰੇ ਗੇੜਾ ਲੱਗੂ ਮੇਰਾ।
ਲੈ।
aman, ਲੈ ਰੋਟੀ ਖਾ ਲੈ।
ਪਤਾ ਨਜ਼ਾਰਾ ਹੀ ਆ ਗਿਆ। ਮੈਂ ਸਾਰਾ ਦਿਨ ਕੰਮ ਕਰ ਖੱਪੀ ਜਾਂਦੀ ਸੀ, ਹੁਣ ਐਂ ਕਰਿਆ ਕਰੂੰ।
ਹੁਣ ਠੀਕ ਹੈ ਤੂੰ?
ਹਾਂ, ਠੀਕ ਆ।
ਚਲ ਖਾ ਲੈ ਰੋਟੀ, ਮੈਂ ਮੰਮੀ ਨੂੰ ਦਵਾਈ ਸਮਝਾਦਾ ਮੜੀ ਜੀ, ਜਿਹੜੀ ਲੈ ਕੇ ਆਇਆ ਮਾਨਸਾ ਤੋਂ।
ਠੀਕ ਹੈ। ਠੀਕ ਹੈ।
ਮੰਮੀ।
ਹਾਂ ਪੁੱਤ।
ਮੈਂ ਗੱਲ ਕਰਨੀ ਸੀ ਇੱਕ ਤੇਰੇ ਨਾਲ।
ਹਾਂ।
ਮੈਨੂੰ ਤਾਂ ਨਾ ਐਂ ਲੱਗਦਾ aman ਭਾਬੀ ਜਾਣ ਕੇ ਕਰਦੀ ਹੈ ਸਾਰਾ ਕੁਝ। ਉਹ ਤਾਂ ਉਹੀ ਸਿਰ ਦਾ ਬਹਾਨਾ ਲਾਈ ਬੈਠੀ ਹੈ, ਕੁਛ ਨਹੀਂ ਸਿਰ ਸੁਰ ਦੁਖਦਾ ਉਹਦਾ, ਤਾਂ ਜਾਣ ਕੇ ਕਰਦੀ ਹੈ ਮੈਨੂੰ ਕੰਮ ਨਾ ਕਰਨਾ ਪਵੇ।
ਤੇ ਕੀ ਪਕਾਈ ਮਾਰੀ ਜਾਂਦੇ ਗੁਰੀ ਤੂੰ, ਇਹੋ ਜੀ ਨਹੀਂ ਹੈਗੀ ਤੇਰੀ ਭਾਬੀ।
ਨਹੀਂ ਮੰਮੀ, ਮੈਂ ਭਕਾਈ ਨਹੀਂ ਮਾਰਦਾ। ਕੱਲ ਜਦੋਂ ਮੈਂ ਨਾ aman ਭਾਬੀ ਦੇ ਕਮਰੇ ਕੋਲ ਦੀ ਲੰਘਦਾ ਸੀ ਨਾ, ਭਾਬੀ ਫੋਨ ਦੇਖੀ ਜਾਂਦੀ ਸੀ। ਜਦੋਂ ਕਿਸੇ ਦਾ ਸਿਰ ਦੁਖਦਾ ਹੋਵੇ ਤਾਂ ਅੱਖਾਂ ਨਹੀਂ ਖੁੱਲਦੀਆਂ, ਉਹ ਫੋਨ ਚਲਾਈ ਜਾਂਦੀ ਸੀਗੀ। ਲੈ ਦੇਖੀ, ਮੇਰੀ ਗੱਲ ਤੇ ਤਾਂ ਗੌਰ ਹੀ ਨਹੀਂ ਕਰਦੀ। ਜਾਨਾ ਚੰਗਾ ਫਿਰ ਮੈਂ ਤਾਂ।
ਨਾ ਫਿਰ ਆਏ aman ਕਾਹਤੋਂ ਕਰਨ ਲੱਗ ਗਈ, ਕੀ ਗੱਲ ਹੋ ਗਈ?
ਸ਼ਿੰਦਰੇ, ਨੀ shinder, ਮੈਨੂੰ ਤੇ ਬਾਹਲੀ ਲੱਗ ਰਹੀ ਹੈ, ਪਾਣੀ ਦੇ ਜਾ।
ਹਾਂ ਹਾਂ ਬੇਬੇ, ਆਉਣੀ ਆ, ਲਿਆਉਣੀ ਆ ਬੇਬੇ ਪਾਣੀ ਤੈਨੂੰ। ਫਿਲਟਰ ਚ ਲਿਆਉਣਾ ਕਿ ਠੰਡਾ ਲਿਆਵਾਂ ਬਰਫ ਵਾਲਾ?
ਬਾਬਾ ਜੀ ਲਿਆ ਦੀ, ਨਾ ਠੰਡਾ ਨਾ ਨਿੱਘਾ ਵਾ, ਕੈਂਪਰ ਚੋਂ ਲਿਆ ਦੀ।
ਲੈ ਬੇਬੇ।
ਲੈ, ਕਿੰਨੇ ਬੋਲ ਮਾਰੇ?
ਉਹ ਮੈਂ ਉਧਰ ਮੂੰਗੀ ਜੀ ਠੀਕ ਕਰਨ ਲੱਗ ਗਈ, ਫਿਰ ਹੁਣ ਸੁਣ ਗਿਆ ਤੀ ਮੈਨੂੰ।
ਅੱਛਾ।
ਮੰਮੀ।
ਹਾਂ ਪੁੱਤ।
ਉਹ ਨਾ aman ਦਾ ਸਿਰ ਅੱਜ ਫੇਰ ਬਾਹਲਾ ਦੁਖੀ ਜਾਂਦਾ ਹੈ।
ਅੱਛਾ।
ਹਾਂ, ਉਹ ਕਹਿੰਦੀ ਮੈਥੋਂ ਉੱਠਿਆ ਨਹੀਂ ਜਾਂਦਾ, ਰੋਟੀ ਟੁੱਕ ਹੁਣ ਤੂੰ ਹੀ ਕਰ ਲਈ ਫਿਰ।
ਫਿਰ ਉਹਨੂੰ ਡਾਕਟਰ ਦੇ ਦਿਖਾ ਲੈ, ਰੋਟੀ ਟੁੱਕ ਤਾਂ ਮੈਂ ਕਰ ਲੂੰ ਆਪੇ। ਇੰਨੇ ਦਿਨ ਹੋ ਗਏ, ਲੈ ਕਹਿੰਦੀ ਸਿਰ ਦੁਖਦਾ ਹੈਗਾ, ਵੀ ਹਜੇ ਹਟੇ ਹੀ ਨਹੀਂ ਸਿਰ। ਕਿਤੇ ਗੁਰੀ ਸਹੀ ਤਾਂ ਨਹੀਂ ਕਹਿੰਦਾ ਗੱਲ।
ਹੋਰ ਸਿੰਦਰੇ, ਤੂੰ ਭਾਂਡੇ ਧੋਈ ਜੰਨੀ ਆ ਤੇ ਨੂੰਹ ਕਿੱਥੇ ਹੈਗੀ? ਉਹ ਤਾਂ ਬਾਹਲੀ ਕੰਮ ਕਰਦੀ ਆ।
ਉਹਦਾ ਭੈਣੇ ਕਿੰਨੇ ਦਿਨ ਹੋ ਗਏ, ਉਹਦਾ ਤਾਂ ਵਿਚਾਰੀ ਦਾ ਨਾ ਸਿਰ ਹੀ ਨਹੀਂ ਹਟਦਾ ਹੈਗਾ ਦੁੱਖ ਨੂੰ।
ਭੈਣੇ, ਗੁੱਸਾ ਤਾਂ ਕਰੀ ਨਾ, ਮੈਂ ਤੈਨੂੰ ਇੱਕ ਗੱਲ ਕਹਾਂ?
ਨਾ ਨਾ ਭੈਣੇ, ਗੁੱਸਾ ਤਾਂ ਕਾਹਦਾ ਹੈ? ਹਾਂ ਦੱਸ।
ਤੈਂ ਕਿਹੜਾ ਉਹਦੇ ਸਿਰ 'ਚ ਵੜ ਕੇ ਦੇਖਿਆ ਵੀ ਸਿਰ ਦੁਖਦਾ ਕਿ ਨਹੀਂ? ਲੋੜੇ ਦੀ ਗਰਮੀ ਪੈਂਦੀ ਆ, ਕੀ ਪਤਾ ਗਰਮੀ ਤੋਂ ਬਚਣ ਦੀ ਮਾਰੀ ਸਿਰ ਦਾ ਬਹਾਨਾ ਲਾਈ ਪਈ ਹੋਵੇ।
ਨਹੀਂ ਨਹੀਂ ਭੈਣੇ, ਇਹੀ ਜੀ ਨਹੀਂ ਹੈਗੀ ਮੇਰੀ ਨੂੰਹ, ਉਹ ਤਾਂ ਸਾਡਾ ਮੁੜਕਾ ਨਹੀਂ ਝੱਲਦੀ ਹੈਗੀ।
ਇੱਕ ਗੱਲ ਤਾਂ ਹੈ ਭੈਣੇ, ਸੱਸਾਂ ਕਿੰਨੀ ਮਰਜ਼ੀ ਨੂੰਹਾਂ ਦਾ ਕਰ ਲੈਣ, ਕਿਤੇ ਨੂੰਹਾਂ ਧੀਆਂ ਬਣੀਆਂ ਨੇ। ਚੰਗਾ ਭੈਣੇ, ਕਰੀ ਚੱਲ ਕੰਮ, ਮੈਂ ਤਾਂ ਜਾਨੀ ਆ।
ਕੀ ਗੱਲ ਹੋ ਗਈ ਮੰਮੀ, ਐ ਜੇ ਬੈਠੀ ਐ?
ਵੇ Gogi, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ aman ਦਾ ਸਿਰ ਕਿਉਂ ਨਹੀਂ ਹਟਦਾ। ਉਹਦਾ ਬਲੱਡ ਚੈੱਕ ਕਰਾ ਲਿਆ ਡਾਕਟਰ ਦੇ?
ਕਰਾ ਲਿਆਉਣਾ।
ਵਗ ਜਾ ਕਰਾ ਲਿਆ। ਚਲ ਪਤਾ ਲੱਗ ਜੂਗਾ ਬਲੱਡ ਚੈੱਕ ਕਰਾ ਕੇ ਵੀ ਉਹਦਾ ਸਿਰ ਦੁਖਦਾ ਹੈ ਕਿ ਬਲਜੀਤ ਸਹੀ ਕਹਿੰਦੀ ਸੀ।
ਆ ਜਾ।
ਕੁੜੇ shinder.
ਹਾਂ ਬੇਬੇ।
ਕੁੜੀਆ, ਇਹ ਕਿੱਧਰ ਗਏ ਨੇਗੇ?
ਉਹ ਤਾਂ ਬੇਬੇ ਡਾਕਟਰ ਦੇ ਗਏ ਨੇ, ਮੈਂ ਭੇਜੇ ਨੇਗੇ।
ਕਿਆ?
ਉਹਦਾ ਬਲੱਡ ਚੈੱਕ ਕਰਾਉਣਾ, ਉਹਦਾ ਸਿਰ ਜਿਹਾ ਨਹੀਂ ਦੁਖੀ ਜਾਂਦਾ ਹੈਗਾ ਇੰਨਾ, ਤੇ ਉਹ ਇੱਕ ਮੈਨੂੰ ਬਲਜੀਤ ਵਹਿਮ ਪਾ ਗਈ।
ਕਿਹੜਾ ਵਹਿਮ ਪਾ ਗਿਆ? ਤੈਨੂੰ ਕੀ ਕਹੇਗੀ ਉਹ?
ਮੈਨੂੰ ਤਾਂ ਉਹ ਐਂ ਵਹਿਮ ਪਾ ਗਈ, ਕਹਿੰਦੀ ਕਿਤੇ ਊਈਂ ਨਾ ਕਰਦੀ ਹੋਵੇ, ਇਹਦਾ ਕਿਹੜਾ ਸਿਰ ਦੁਖਦਾ ਹੋਊਗਾ, ਕਹਿੰਦੀ ਬਹਾਨੇ ਨਾਲ ਨਾ ਕਿਤੇ ਪਈ ਹੋਵੇ। ਹੁਣ ਚੱਲ ਐਂ ਪਤਾ ਲੱਗ ਜੂ ਜਦੋਂ ਬਲੱਡ ਚੈੱਕ ਹੋ ਗਿਆ।
ਇਹ ਤਾਂ ਮੂਹਰੇ ਗੱਲ ਆ ਜੂ ਸਾਰੀ, ਡਾਕਟਰ ਦੱਸ ਦੂਗਾ, ਉਹਨੂੰ ਵੀ ਪਤਾ ਲੱਗ ਜੂ, Gogi ਨੂੰ ਵੀ ਪਤਾ ਲੱਗ ਜੂਗਾ ਵੀ ਕਿਵੇਂ ਹੈ Gogi ਨੂੰ। ਸੁਣ ਗਈ ਗੱਲ? ਤੂੰ ਐਵੇਂ ਨਾ ਕਰ, ਤੂੰ ਕਰ ਲੈ ਕੰਮ।
Gogi.
ਹਾਂ ਮੰਮੀ।
ਉਰੇ ਆ।
Gogi, ਕੀ ਕਹਿੰਦਾ ਡਾਕਟਰ ਫਿਰ?
ਕੁਛ ਨਹੀਂ, ਬੀਪੀ ਚੈੱਕ ਕਰ ਲਿਆ ਮੰਮੀ, ਡਾਕਟਰ ਨੇ ਚੈੱਕ ਕਰ ਲਿਆ, ਬੁਖਾਰ ਚੈੱਕ ਕਰ ਲਿਆ, ਬੀਪੀ ਚੈੱਕ ਕਰ ਲਿਆ, ਉਹ ਤਾਂ ਕਹਿੰਦਾ ਕੁਛ ਨਹੀਂ ਹੋਇਆ, ਠੀਕ ਹੈ।
ਜਦੋਂ ਬਲੱਡ ਠੀਕ ਹੈਗਾ ਫਿਰ ਸਿਰ ਕਿਉਂ ਨਹੀਂ ਹਟਦਾ?
ਕੀ ਪਤਾ ਹੁਣ।
ਇਹ ਤਾਂ ਮੰਮੀ ਮੈਂ ਦੱਸਦਾ ਤੈਨੂੰ ਵੀ ਭਾਬੀ ਦਾ ਸਿਰ ਕਿਉਂ ਨਹੀਂ ਹਟਦਾ।
ਤੈਨੂੰ ਕਿਵੇਂ ਪਤਾ ਹੈਗਾ?
ਜਿੱਦੇ ਤੁਸੀਂ ਤੇ ਬਾਈ ਬਾਜ਼ਾਰ ਨਹੀਂ ਗਏ ਸੀਗੇ, ਉਹਦੇ ਚਾਚੀ ਬਲਜੀਤ ਆਈ ਸੀ ਆਪਣੇ ਘਰੇ, ਮੈਨੂੰ ਬੇਬੇ ਦੱਸਦੀ ਸੀ। ਬੇਬੇ ਕਹਿੰਦੀ ਮੇਰੇ ਕੋਲ ਤਾਂ ਉਰੇ ਬੈਠੀ ਨਹੀਂ, ਕਹਿੰਦੀ ਕਹੀ ਸਿੱਧੀ ਭਾਬੀ ਕੋਲੇ ਅੰਦਰ ਵਗ ਗਈ।
ਅੱਛਾ, ਮੇਰੇ ਦਿਮਾਗ 'ਚ ਫੋਨ ਆਈ ਹੈ ਗੱਲ। ਉਦੋਂ ਨਾ ਇਹ ਬਲਜੀਤ ਆਈ ਸੀ ਭਾਂਡੇ ਮਾਂਜਦੀ ਕੋਲੇ ਮੇਰੇ ਕੋਲੇ, aman ਦੇ ਬਰਖਲਾਫ ਉਹ ਕਰਦੀ ਤੀ, ਭੜਕਾਉਂਦੀ ਤੀ ਮੈਨੂੰ, ਉਹਦੇ ਵੀ ਉਂਗਲਾਂ ਉਹਨੇ ਲਾਈਆਂ ਹੋਣਗੀਆਂ।
ਅੱਛਾ, ਇਹ ਗੱਲ ਹੈ। ਮੈਂ ਕਰਦਾ ਗੱਲ aman ਨਾਲ ਜਾ ਕੇ, ਪੁੱਛਦਾ ਉਹਨੂੰ ਹੁਣੇ। aman.
ਹਾਂਜੀ।
ਤੂੰ ਮੇਰੇ ਸਿਰ ਦੀ ਸਹੁੰ ਖਾ, ਜਿੱਦੇ ਅਸੀਂ ਮੰਮੀ ਤੇ ਮੈਂ ਬਾਜ਼ਾਰ ਗਏ ਆ, ਚਾਚੀ ਬਲਜੀਤ ਤੇ ਲਵਿਆਈ ਸੀ। ਦੇਖ aman, ਝੂਠ ਨਾ ਬੋਲੀ, ਤੈਨੂੰ ਮੇਰੀ ਸਹੁੰ ਲੱਗੇ।
ਹਾਂ, ਆਈ ਤਾਂ ਹੈਗੀ ਸੀ।
ਕੀ ਕਹਿੰਦੀ ਸੀ ਫਿਰ?
ਉਹ ਤਾਂ ਆਈ ਕਹਿੰਦੀ ਸੀ ਵੀ
ਗੋਰਾ ਚਿੱਟਾ ਰੰਗ ਤੇਰਾ ਕਾਲਾ ਹੋ ਗਿਆ, ਤੇਰੀ ਸੱਸ ਨੇ ਨਾ ਪੁੱਤ ਪੁੱਤ ਕਹਿ ਕੇ ਤੈਨੂੰ ਨੌਕਰਾਣੀ ਬਣਾ ਲਿਆ।
ਚਲ ਐਂ ਕਰ ਫਿਰ aman, ਆ ਜਾ ਬਾਹਰ ਆਪਾਂ। ਮੰਮੀ ਆ ਜਾਓ।
ਆਪ ਤਾਂ
ਆ ਜਾ, ਆ ਜਾ, ਬਹਿ ਜਾ। ਹੁਣ ਪਤਾ ਲੱਗ ਗਿਆ ਇਹਦਾ ਸਿਰ ਕਿਉਂ ਦੁਖਦਾ ਸੀ।
ਅੱਛਾ।
ਹਾਂ।
ਉਹ ਕਿਵੇਂ ਪਤਾ ਲੱਗ ਗਿਆ?
ਮੰਮੀ, ਗੁਰੀ ਵਾਲੀ ਗੱਲ ਸੱਚੀ ਐ ਜਿਹੜੀ ਆਪਾਂ ਨੂੰ ਉਹਨੇ ਦੱਸੀ ਐ ਇੱਥੇ।
ਮੈਂ ਤਾਂ ਗੁਰੀ ਨੇ ਦੋ ਤਿੰਨ ਵਾਰੀ ਦੱਸਿਆ, ਮੈਂ ਤਾਂ ਉਹਦੀ ਗੱਲ ਹੀ ਨਹੀਂ ਗੋਲੀ ਹੈਗੀ, ਉਹ ਤਾਂ ਫਿਰ ਸਹੀ ਕਹਿੰਦਾ ਸੀ।
ਕੀ ਕਹਿੰਦਾ ਸੀਗਾ?
ਉਹ ਕਹਿੰਦਾ ਨਾ ਜਿੱਦੇ ਬਲਜੀਤ ਆਈ ਐ ਤੇ ਤੇਰੇ ਕੋਲ ਤਾਂ ਬੈਠੀ ਨਹੀਂ ਉਹ ਬਾਹਰ।
ਹੂੰ। ਮੇਰੇ ਕੋਲ ਤਾਂ ਬੈਠੀ ਨੀ ਨਾ।
ਹਾਂ, ਉਹ ਸਿੱਧੀ ਕਹਿੰਦਾ ਕਿ ਭਾਬੀ ਕੋਲ ਵਾਗੀ।
ਹਾਂ।
ਹੁਣ ਉਹਦੇ ਉਹ ਪਤਾ ਨਹੀਂ ਕੀ ਇਹਦੇ ਕੋਲ ਗੱਲਾਂ ਕਰਕੇ ਗਈ ਹੈ।
ਕੀ ਕਹਿ ਕੇ ਗਈ ਤੀ ਕੁੱਟ ਤੈਨੂੰ?
ਕੁਛ ਨਹੀਂ ਬੇਬੇ, ਉਹ ਤਾਂ ਆਈਂ ਕਹਿੰਦੀ ਸੀ, ਕਹਿੰਦੀ ਤੇਰਾ ਰੰਗ ਕਿੰਨਾ ਕਾਲਾ ਹੋ ਗਿਆ, ਜਦੋਂ ਤੂੰ ਵਿਆਹ ਕੇ ਆਈ ਸੀ ਤੇਰਾ ਰੰਗ ਕਿੰਨਾ ਸਾਫ਼ ਸੀਗਾ ਤੇ ਤੂੰ ਸਾਰਾ ਦਿਨ ਕੰਮ ਕਰਦੀ ਹੈਗੀ ਤੇ ਤੇਰੀ ਸੱਸ ਨੇ ਤੇ ਤੈਨੂੰ ਨੌਕਰਾਣੀ ਬਣਾ ਰੱਖਿਆ, ਐਂ ਕਹਿੰਦੀ ਸੀ।
ਹੂੰ। ਇਹ ਚ ਨੌਕਰਾਣੀ ਵਾਲੀ ਕੀ ਗੱਲ ਹੈਗੀ? ਤੇਰੀ ਸੱਸ ਨੇ ਨਹੀਂ ਕਰਿਆ ਕਿ ਮੈਂ ਨਹੀਂ ਕਰਿਆ ਕਿ ਤੂੰ ਨਹੀਂ ਕਰੇਂਗੀ? ਹੁਣ ਸਾਰੀ ਦੁਨੀਆ ਹੀ ਕਰਦੀ ਹੈਗੀ, ਆਪਦੇ ਘਰ ਦੇ ਧੰਦੇ ਨੇ ਇਹ।
ਉਹ ਮੇਰੇ ਕੋਲ ਵੀ ਆਈ ਤੀ ਪੁੱਤ, ਤੇਰੇ ਵਰਖਲਾਫ ਤਾਂ ਮੈਨੂੰ ਭੜਕਾਤਾ, ਮੇਰੇ ਵਰਖਲਾਫ ਤੈਨੂੰ ਭੜਕਾਤਾ ਹੈ। ਕਿਸੇ ਦੀਆਂ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ। ਮੈਂ ਤਾਂ ਜਮੀ ਨਹੀਂ ਅਸਰ ਕੀਤਾ ਉਹਦੀਆਂ ਗੱਲਾਂ ਤੇ, ਮੇਰੇ ਕੋਲ ਵੀ ਬਹੁਤ ਗੱਲਾਂ ਕਰਕੇ ਗਈ ਆ ਉਹ।
ਅੱਛਾ ਮੰਮੀ, ਤੁਹਾਡੇ ਕੋਲੇ ਵੀ ਕੁਛ ਕਹਿੰਦੇ ਸੀਗੇ?
ਉਹ ਤਾਂ ਜਿੱਦੇ ਪਹਿਲਾਂ ਆਪਾਂ ਤਿੰਨੇ ਜਾਣੀਆਂ ਬੈਠੀਆਂ ਤੀਆਂ, ਉਹਦੇ ਮੱਚ ਗਈ ਜਮਾ ਵੀ ਤਾਂ ਤਿੰਨੇ ਜਾਣੀਆਂ ਇਕੱਠੀਆਂ ਬੈਠੀਆਂ ਨੇ, ਇਹਨਾਂ ਦਾ ਇੰਨਾ ਮੇਲ ਜੋਲ। ਹੁਣ ਤਾਂ ਐ ਹੋ ਗਿਆ ਵੀ ਮੈਂ ਕਿਹੜੇ ਵੇਲੇ ਇਹਨਾਂ ਦੇ ਪਾਟਕ ਪਾ ਦਾਂ।
ਮੈਨੂੰ ਵੀ ਇੱਕ ਵਾਰੀ ਤਾਂ ਮੈਂ ਵੀ ਸੋਚਿਆ ਸੀ ਮਨ 'ਚ, ਮੈਂ ਉਹਨਾਂ ਨੂੰ ਕਿਹਾ ਸੀ ਵੀ ਬੇਬੇ ਕੋਲੇ ਬੈਠ ਜਾ ਬਾਹਰ, ਮੈਂ ਪਾਣੀ ਲੈ ਕੇ ਆਉਣੀ ਆ। ਬੈਠੀ ਨਹੀਂ, ਮੇਰੇ ਮਗਰ ਹੀ ਆ ਗਈ। ਇੱਥੇ ਆ ਕੇ ਮੈਨੂੰ ਕਹਿੰਦੀ ਤੇਰਾ ਰੰਗ ਕਾਲਾ ਹੋ ਗਿਆ, ਐਂ ਫਲਾਨਾ ਤੇ ਉਂਕਾ, ਤੇਰੀ ਸੱਸ ਪੁੱਤ ਪੁੱਤ ਕਰਕੇ ਤੈਨੂੰ ਨੌਕਰਾਣੀ ਲਾਈ ਬੈਠੀ ਆ ਐਂ ਕਰਕੇ, ਤੇ ਕਹਿੰਦੀ ਮੈਨੂੰ ਤਾਂ ਤੇਰੇ ਤੇ ਤਰਸ ਆਉਂਦਾ ਤੂੰ ਕਿੰਨਾ ਕੰਮ ਕਰਦੀ ਆ।
ਉਹ ਤਾਂ ਇਹੀ ਜਿਹੀ ਹੈਗੀ, ਉਹ ਤਾਂ ਲੋਕਾਂ ਦੇ ਘਰ ਪੜਦੀ ਫਿਰਦੀ ਐ। ਤੂੰ ਹੁਣ ਬਸ ਉਹਦੇ ਨਾਲ ਗੱਲ ਹੀ ਨਾ ਕਰੀ ਜਦੋਂ ਆਪਣੇ ਘਰੇ ਆਈ ਉਹ।
ਨਾ, ਮੈਂ ਹੁਣ ਉਹਨੂੰ ਬੁਲਾਉਂਦੀ ਨਹੀਂ ਹੈਗੀ।
ਹਾਂ, ਬੁਲਾਈ ਨਾ।
ਠੀਕ ਹੈ। ਲੈ ਮੰਮੀ, ਤੁਸੀਂ ਨਹਾਤੇ ਸੀ, ਤੁਹਾਡੇ ਸਿਰ 'ਚ ਤੇਲ ਝੱਸ ਦਿਆਂ ਮੈਂ, ਨਾਲੇ ਬਾਹ ਦਿਆਂ ਸਿਰ।
ਹੈਂ, ਇਹ ਤਾਂ ਸੱਸ ਨੂੰ ਫੇਰ ਲੈ ਇਕੱਠੀਆਂ ਬੈਠੀਆਂ ਨੇ।
ਕਿਵੇਂ ਆਈ ਸੀ ਚਾਚੀ?
ਮੈਂ ਤਾਂ ਉਹੀ ਆ ਗਈ ਪੁੱਤ, ਮੈਂ ਕਿਹਾ ਉਹਦਾ ਸਿਰ ਜਿਹਾ ਦੁਖਦਾ, ਪਤਾ ਲੈ ਆਵਾਂ।
ਹਾਂ ਚਾਚੀ, ਠੀਕ ਆ ਮੈਂ ਤਾਂ। ਸੱਚ ਜਿਹੜੀ ਉਹ ਖੰਡ ਲੈ ਗਏ ਸੀ, ਉਹ ਤਾਂ ਮੋੜ ਜਾਂਦੇ ਤੁਸੀਂ।
ਹਾਂ ਹਾਂ ਪੁੱਤ, ਮੇਰੇ ਯਾਦ ਹੈ, ਥੋੜੀ ਖੰਡ ਦਾ ਕੌਲਾ ਦੇਣਾਗਾ।
ਚਾਹ ਪੀ ਜਾਂਦੇ ਚਾਚੀ, ਮੁੜ ਕਿਉਂ ਗਏ?
ਬਸ ਫੇਰ ਆਉਂਗੀ।
ਹੁਣ ਨਹੀਂ ਚਾਹ ਚੰਗੀ ਲੱਗਦੀ ਚਾਚੀ ਨੂੰ। ਉਹਨੇ ਤਾਂ ਆਪਣਾ ਘਰ ਪਾੜਨ ਤੇ ਬਥੇਰਾ ਜ਼ੋਰ ਲਾਇਆ, ਪਰ ਉਹਨੇ ਦੇਖਿਆ ਜਦੋਂ ਵੀ ਤਿੰਨੇ ਸੱਸ ਨੂੰਹਾਂ ਫੇਰ ਇਕੱਠੀਆਂ ਬੈਠੀਆਂ ਨੇ। ਲੈ ਤੁਸੀਂ ਤਾਂ ਫੇਰ ਇੱਕ ਹੋ ਗਈਆਂ।
ਉਹਨੇ ਤਾਂ ਨਾ ਬਥੇਰਾ ਜ਼ੋਰ ਲਾਇਆ ਆਪਣਾ ਘਰ ਪਾੜਨ ਤੇ, ਮੈਂ ਤਾਂ ਅਮਨ ਨੂੰ ਫੇਰ ਵੀ ਆਪਦੀ ਧੀ ਸਮਝਿਆ। ਮੈਂ ਤਾਂ ਢਲਕ ਬੋਚ ਲਈ, ਜੇ ਮੈਂ ਕੰਨਾਂ ਦੀ ਕੱਚੀ ਹੁੰਦੀ ਨਾ, ਉਹਦੇ ਮਗਰ ਲੱਗ ਜਾਂਦੀ, ਆਪਦਾ ਘਰ ਪਾੜ ਲਾਂਦੀ ਮੈਂ।
ਇਹੋ ਜਿਹੇ ਚੁਗਲਖੋਰਾਂ ਕੋਲੋਂ ਬਚ ਕੇ ਰਿਹਾ ਕਰੋ।
ਕਿਉਂ, ਦੇਖ ਲਿਆ ਹੁਣ, ਉਹ ਤਾਂ ਮੇਰੀ ਗੱਲ ਮੰਨੀ ਨਹੀਂ। ਉਹ ਨਾਲੇ ਸੋਨੂੰ ਕਹਿਣਾ ਬਾਈ, ਇਹੀ ਚੁਗਲਖੋਰਾਂ ਤੋਂ ਬਚ ਕੇ ਰਿਹਾ ਕਰੋ, ਆਂਢ ਗੁਆਂਢ ਇਹੋ ਜਿਹਾ ਹੀ ਹੁੰਦਾ ਹੈ। ਨਾਲੇ ਘਰ 'ਚ ਪਵਾੜ ਨਾ ਪਾਇਆ ਕਰੋ ਇਹਨਾਂ ਪਿੱਛੇ ਲੱਗ ਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਹੋਣੀ ਤੇ ਇਹ ਵੀਡੀਓ ਤੇ ਨਵੇਂ-ਨਵੇਂ ਕਮੈਂਟ ਕਰਿਓ, ਉਹਨਾਂ ਦੇ ਜਵਾਬ ਤੁਹਾਨੂੰ ਅਗਲੇ ਕਮੈਂਟਾਂ 'ਚ ਦੇਵਾਂਗੇ। ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ, ਹੁਣ ਉਹਨਾਂ ਦੇ ਨਾਂ ਬੋਲਣ ਦੀ ਵਾਰੀ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਪ੍ਰੀਤ ਕੌਰ, ਵਿਜੇ ਕਪੂਰਥਲਾ, ਪ੍ਰੇਮੀ ਬਣਾਵਾਲੀ, ਗਗਨਦੀਪ ਸਿੰਘ, ਸੁਖਦੀਪ ਸਿੰਘ ਜੋਗੇਵਾਲ ਹਰਿਆਣਾ, ਅਸ਼ਨੂਰ ਅਲੀਸ਼ੇਰ, ਏਕਮਵੀਰ ਸਿੰਘ, ਬਲਵੀਰ ਢੀਂਡਸਾ ਸਰਪੰਚ ਦੌਣ ਕਲਾਂ ਪਟਿਆਲਾ, ਪਰਮਜੀਤ ਸੇਮੀ ਇੰਗਲੈਂਡ। ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਜੇ ਆਪਦਾ ਨਾਂ ਅਗਲੀ ਵੀਡੀਓ ਦੇ ਵਿੱਚ ਬੁਲਵਾਉਣਾ ਹੈ ਤਾਂ ਤੁਸੀਂ ਆਪ ਵਧੀਆ ਕਮੈਂਟ ਸਾਡੀ ਵੀਡੀਓ ਤੇ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।